ਇਹ ਨੇ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਬੇਰ ਕਲਾਂ ਦੇ ਜੱਟ ਜੋਰਾ ਸਿੰਘ, ਜਿਹੜੇ ਕਿ ਅਕਸਰ ਹੀ ਗੱਡੀਆਂ ਵਾਲਿਆਂ ਨਾਲ ਤੁਹਾਨੂੰ ਨਜ਼ਰੀ ਆਉਣਗੇ। ਪਰ ਇਹ ਲੁਧਿਆਣਾ ਨੇੜਲਾ ਪਿੰਡ ਬੇਰ ਕਲਾਂ, ਇੱਥੇ ਕਹਿ ਲਈਏ ਤਾਂ ਇਹਨਾਂ ਦਾ ਇੱਕ ਪੱਕੇ ਪਿੰਡ ਵਾਂਗ ਹੀ ਛੋਟਾ ਜਿਹਾ ਪਿੰਡ ਏ। ਜੋਰਾ ਸਿੰਘ ਜਿਹੜੇ ਕਿ ਉਨੱਤੀ ਸਾਲ ਪਹਿਲਾਂ ਜਿਨ੍ਹਾਂ ਦੀ ਮੁਲਾਕਾਤ ਗੁੱਡੋ ਨਾਲ ਹੋਈ ਸੀ ਤੇ ਇਹਨਾਂ ਦਾ ਹੌਲੀ-ਹੌਲੀ ਵੇਖਦੇ ਹੀ ਵੇਖਦੇ ਪਿਆਰ ਪੈ ਗਿਆ। ਜੋਰਾ ਸਿੰਘ ਪਿੱਛੋਂ ਸ਼ਮਸਪੁਰ ਪਿੰਡ ਨੇੜੇ ਪਟਿਆਲਾ ਦੇ ਰਹਿਣ ਵਾਲੇ ਨੇ। ਜਦੋਂ ਜੋਰਾ ਸਿੰਘ ਉਹਨਾਂ ਨੇ ਆਪਣੇ ਪਰਿਵਾਰ ਨਾਲ ਗੁੱਡੋ ਬਾਰੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਸਹਿਮਤੀ ਨਹੀਂ ਸੀ ਜਤਾਈ ਤੇ ਇਸ ਦੇ ਨਾਲ ਨਾਲ ਜਿਹੜੇ ਗੱਡੀਆਂ ਵਾਲੇ ਨੇ, ਜਿਨ੍ਹਾਂ ਦੀ ਗੁੱਡੋ ਧੀ ਸੀ, ਉਹਨਾਂ ਵੱਲੋਂ ਵੀ ਇੱਕ ਸ਼ਰਤ ਰੱਖੀ ਗਈ ਸੀ ਕਿ ਜੇਕਰ ਜੋਰਾ ਸਿੰਘ ਨੇ ਵਿਆਹ ਕਰਵਾਉਣਾ ਹੈ ਤਾਂ ਬਦਲੇ ਵਿੱਚ ਆਪਣੀ ਭੈਣ ਦਾ ਰਿਸ਼ਤਾ ਦੇਣਾ ਪਵੇਗਾ। ਪਰ ਜੋਰਾ ਸਿੰਘ ਹੁਣਾਂ ਨੇ ਇਹ ਸ਼ਰਤ ਨਹੀਂ ਮੰਨੀ। ਦੂਜੀ ਸ਼ਰਤ ਉਹਨਾਂ ਵੱਲੋਂ ਰੱਖੀ ਗਈ ਸੀ ਕਿ ਜੇਕਰ ਜੋਰਾ ਸਿੰਘ ਨੇ ਗੁੱਡੋ ਨਾਲ ਹੀ ਵਿਆਹ ਕਰਵਾਉਣਾ ਹੈ ਤਾਂ ਉਸ ਨੂੰ ਵੀਹ ਸਾਲ ਲਈ ਗੱਡੀਆਂ ਵਾਲਿਆਂ ਦੇ ਨਾਲ ਰਹਿਣਾ ਪਵੇਗਾ। ਸੋ ਖੈਰ, ਜੋਰਾ ਸਿੰਘ ਨੇ ਵੀਹ ਸਾਲ ਗੱਡੀਆਂ ਵਾਲਿਆਂ ਨਾਲ ਰਹਿਣਾ ਮਨਜ਼ੂਰ ਕਰ ਲਿਆ ਤੇ ਇੱਥੋਂ ਹੀ ਇਹਨਾਂ ਦੀ ਇੱਕ ਨਵੀਂ ਦੁਨੀਆ ਵਸ ਗਈ। ਜੋਰਾ ਸਿੰਘ ਦੱਸਦੇ ਨੇ ਕਿ ਜਦੋਂ ਉਹਨਾਂ ਨੇ ਸ਼ੁਰੂ-ਸ਼ੁਰੂ ਦੇ ਵਿੱਚ ਗੱਡੀਆਂ ਵਾਲਿਆਂ ਨਾਲ ਰਹਿਣਾ ਸ਼ੁਰੂ ਕੀਤਾ ਤਾਂ ਉਹ ਆਪਣੇ ਪਿਆਰ ਦੇ ਵਿੱਚ ਭਿੱਜੇ ਹੋਏ ਸਨ, ਜਿਹੜੇ ਕਿ ਉਹਨਾਂ ਨੂੰ ਕੁਝ ਹੋਰ ਦਿਸਦਾ ਹੀ ਨਹੀਂ ਸੀ ਗੁੱਡੋ ਤੋਂ ਇਲਾਵਾ। ਹੌਲੀ-ਹੌਲੀ ਸਮਾਂ ਆਪਣੀ ਚਾਲ ਚੱਲਦਾ ਗਿਆ। ਜੋਰਾ ਸਿੰਘ ਨੇ ਆਪਣੇ ਘਰ ਮੁੜ ਕੇ ਪਿੱਛੇ ਸ਼ਮਸ਼ਪੁਰ ਪਿੰਡ ਪੈਰ ਨਹੀਂ ਪਾਇਆ। ਜੋਰਾ ਸਿੰਘ ਦੇ ਘਰ ਨੂੰ ਛੱਡ ਜਾਣ ਤੋਂ ਬਾਅਦ ਜਦੋਂ ਉਹ ਲਗਾਤਾਰ ਵੀਹ ਸਾਲ ਤੋਂ ਗੱਡੀਆਂ ਵਾਲਿਆਂ ਨਾਲ ਰਹਿ ਰਹੇ ਸਨ ਤਾਂ ਪਿੱਛੋਂ ਉਹਨਾਂ ਦੀ ਇੱਕ ਭੈਣ ਤੇ ਉਹਨਾਂ ਦੇ ਇੱਕ ਭਰਾ ਦੀ ਮੌਤ ਹੋ ਜਾਂਦੀ ਹੈ। ਇਸ ਦੇ ਬਾਵਜੂਦ ਵੀ ਜੋਰਾ ਸਿੰਘ ਪਿੱਛੇ ਨਹੀਂ ਜਾਂਦੇ। ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ ਕਿ ਉਹ ਇੱਕ ਜੱਟ ਜ਼ਿਮੀਂਦਾਰ ਪਰਿਵਾਰ ਦੇ ਵਿੱਚੋਂ ਹੈ, ਉਹਨਾਂ ਦੀ ਵਧੀਆ ਜਾਇਦਾਦ ਸੀ, ਤਾਂ ਜੋਰਾ ਸਿੰਘ ਦੱਸਦੇ ਨੇ ਕਿ ਭਾਵੇਂ ਝੌਂਪੜੀ ਹੋਵੇ ਜਾਂ ਫਿਰ ਮਹਿਲ ਹੋਣ, ਖਾਣੀ ਤਾਂ ਦੋ ਵਕਤ ਦੀ ਰੋਟੀ ਹੈ ਤੇ ਖਾਸ ਕਰਕੇ ਉਦੋਂ ਜਦੋਂ ਉਹਨਾਂ ਦੇ ਨਾਲ ਰਹਿਣ ਵਾਲਾ ਉਹਨਾਂ ਦਾ ਸਾਥੀ ਉਹਨਾਂ ਤੋਂ ਅੰਤਾਂ ਦਾ ਖੁਸ਼ ਹੋਵੇ, ਉਹਨਾਂ ਨੂੰ ਪਿਆਰ ਕਰਦਾ ਹੋਵੇ, ਉਹਨਾਂ ਦਾ ਸਤਿਕਾਰ ਕਰਦਾ ਹੋਵੇ। ਸੋ ਦੋਸਤੋ, ਤੁਹਾਨੂੰ ਕਿਵੇਂ ਲੱਗੀ ਹੈ ਜੱਟ ਜੋਰਾ ਸਿੰਘ ਤੇ ਗੁੱਡੋ ਦੀ ਇਹ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਨੇ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਬੇਰ ਕਲਾਂ ਦੇ ਜੱਟ ਜੋਰਾ ਸਿੰਘ, ਜਿਹੜੇ ਕਿ ਅਕਸਰ ਹੀ ਗੱਡੀਆਂ ਵਾਲਿਆਂ ਨਾਲ ਤੁਹਾਨੂੰ ਨਜ਼ਰੀ ਆਉਣਗੇ। ਪਰ ਇਹ ਲੁਧਿਆਣਾ ਨੇੜਲਾ ਪਿੰਡ ਬੇਰ ਕਲਾਂ, ਇੱਥੇ ਕਹਿ ਲਈਏ ਤਾਂ ਇਹਨਾਂ ਦਾ ਇੱਕ ਪੱਕੇ ਪਿੰਡ ਵਾਂਗ ਹੀ ਛੋਟਾ ਜਿਹਾ ਪਿੰਡ ਏ। ਜੋਰਾ ਸਿੰਘ ਜਿਹੜੇ ਕਿ ਉਨੱਤੀ ਸਾਲ ਪਹਿਲਾਂ ਜਿਨ੍ਹਾਂ ਦੀ ਮੁਲਾਕਾਤ ਗੁੱਡੋ ਨਾਲ ਹੋਈ ਸੀ ਤੇ ਇਹਨਾਂ ਦਾ ਹੌਲੀ-ਹੌਲੀ ਵੇਖਦੇ ਹੀ ਵੇਖਦੇ ਪਿਆਰ ਪੈ ਗਿਆ। ਜੋਰਾ ਸਿੰਘ ਪਿੱਛੋਂ ਸ਼ਮਸਪੁਰ ਪਿੰਡ ਨੇੜੇ ਪਟਿਆਲਾ ਦੇ ਰਹਿਣ ਵਾਲੇ ਨੇ।
ਜਦੋਂ ਜੋਰਾ ਸਿੰਘ ਹੋਣਾ ਨੇ ਆਪਣੇ ਪਰਿਵਾਰ ਨਾਲ ਗੁੱਡੋ ਬਾਰੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਸਹਿਮਤੀ ਨਹੀਂ ਸੀ ਜਤਾਈ ਤੇ ਇਸ ਦੇ ਨਾਲ ਨਾਲ ਜਿਹੜੇ ਗੱਡੀਆਂ ਵਾਲੇ ਨੇ, ਜਿਨ੍ਹਾਂ ਦੀ ਗੁੱਡੋ ਧੀ ਸੀ, ਉਹਨਾਂ ਵੱਲੋਂ ਵੀ ਇੱਕ ਸ਼ਰਤ ਰੱਖੀ ਗਈ ਸੀ ਕਿ ਜੇਕਰ ਜੋਰਾ ਸਿੰਘ ਨੇ ਵਿਆਹ ਕਰਵਾਉਣਾ ਹੈ ਤਾਂ ਬਦਲੇ ਵਿੱਚ ਆਪਣੀ ਭੈਣ ਦਾ ਰਿਸ਼ਤਾ ਦੇਣਾ ਪਵੇਗਾ। ਪਰ ਜੋਰਾ ਸਿੰਘ ਹੁਣਾਂ ਨੇ ਇਹ ਸ਼ਰਤ ਨਹੀਂ ਮੰਨੀ। ਦੂਜੀ ਸ਼ਰਤ ਉਹਨਾਂ ਵੱਲੋਂ ਰੱਖੀ ਗਈ ਸੀ ਕਿ ਜੇਕਰ ਜੋਰਾ ਸਿੰਘ ਨੇ ਗੁੱਡੋ ਨਾਲ ਹੀ ਵਿਆਹ ਕਰਵਾਉਣਾ ਹੈ ਤਾਂ ਉਸ ਨੂੰ ਵੀਹ ਸਾਲ ਲਈ ਗੱਡੀਆਂ ਵਾਲਿਆਂ ਦੇ ਨਾਲ ਰਹਿਣਾ ਪਵੇਗਾ। ਸੋ ਖੈਰ, ਜੋਰਾ ਸਿੰਘ ਨੇ ਵੀਹ ਸਾਲ ਗੱਡੀਆਂ ਵਾਲਿਆਂ ਨਾਲ ਰਹਿਣਾ ਮਨਜ਼ੂਰ ਕਰ ਲਿਆ।